ਦੋਸਤੋ ਸਤਿ ਸ੍ਰੀ ਅਕਾਲ। ਇੱਕ ਸ਼ਾਰਟ ਵੀਡੀਓ ਬਣਾ ਰਹੇ ਆ, ਪਿੰਡ ਕੈਰੋਂ ਪਹੁੰਚੇ ਆ, ਪੱਟੀ ਤਹਿਸੀਲ, ਜ਼ਿਲ੍ਹਾ ਤਰਨਤਾਰਨ। ਸਤਨਾਮ ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਮਹਾਰਾਜ।
ਹੋਰ ਭਾਈ ਕੀ ਹਾਲ ਚਾਲ?
ਵਧੀਆ ਜੀ ਭਾਈ, ਵਧੀਆ।
ਕਾਇਮ ਹੈ?
ਵਧੀਆ ਵਧੀਆ ਭਾਈ।
18,000 ਤੋਂ ਮੁੰਡੇ ਨੇ ਸਟਾਰਟ ਕਰਤਾ ਸਤਨਾਮ ਵੀਰ ਦੇ ਕਿੱਲੇ ਤੋਂ। ਤੇ ਬਾਕੀ ਮੇਰਾ ਭਰਾ ਭਾਵੇਂ 1 ਲੱਖ 10 15,000 ਤੱਕ ਖਰੀਦ ਲਿਓ।
ਬਾਕੀ ਹਾਂਜੀ ਹਾਂਜੀ
ਠੀਕ ਆ ਜੀ, ਮੁੱਲ ਇੱਕ 10 15,000 ਤੱਕ ਵੀ ਹੈਗੇ ਆ। ਤੇ ਅੱਜ ਵੀਰ ਸਤਨਾਮ ਆਪਣੇ ਕੋਲ ਮੱਝਾਂ ਦੀ ਗੱਲ ਕਰਕੇ ਟੋਟਲ 3 ਤੇ 5 ਵਹਿੜਾਂ ਜੀ।
ਹਾਂਜੀ ਹਾਂਜੀ।
ਮੱਝ ਇੱਕ ਸੂਈ ਹੈ ਤਾਜੀ।
ਹਾਂਜੀ।
ਇੱਧਰ ਜਿਹੜੀ ਨੀਲੀ ਅੰਗ ਪੱਖ ਰੱਖਦੀ ਆ, ਬਾਰਡਰ ਬੈਲਟ ਆ ਹਨਾ?
ਹਾਂਜੀ ਹਾਂਜੀ। Border belt, border belt.
ਤੇ ਪਹਿਲਾਂ ਮੈਨੂੰ ਲੱਗਦਾ ਵੀ ਆਹ ਦੇਖੋ ਜੀ, ਇਹ ਖੇਮਕਰਨ ਦਾ ਮਾਲ ਮੇਰਾ ਵੀਰ ਕੱਢੀ ਜਾਂਦਾ, ਬਾਕੀ ਸਾਰੇ ਭਰਾ ਜਾਣਦੇ ਆ ਇਹਨੂੰ ਵੀਰ ਨੂੰ।
ਮੱਝਾਂ ਸਾਰੀਆਂ ਬਾਰਡਰ ਬੈਲਟ ਦੀਆਂ ਮਿਲਣਗੀਆਂ। ਹਾਂਜੀ ਹਾਂਜੀ।
ਤੇ ਸੂਆ ਦੂਜਾ ਕਿ ਤੀਜਾ?
ਸੂਆ ਦੂਜਾ ਜੀ।
ਮਗਰ ਕੱਟਾ, ਪਰਸੋਂ ਸੂਈ ਆ, 8 ਕਿਲੋ ਬੋਲਾ।
ਮਗਰ ਕੱਟਾ, ਪਰਸੋਂ ਦੀ ਸੂਈ। 8 ਕਿਲੋ ਵਾਲਾ। ਹਾਂਜੀ।
ਮੁੱਲ
ਮੁੱਲ 86 ਦੀ ਪਹੁੰਚ ਅਸੀਂ।
ਇਧਰਲੇ ਪਾਸੇ ਆ ਜਾਓ ਵੀਰ।
ਹਾਂਜੀ।
ਅੱਗੇ ਆ ਗਈ ਹੈ ਦੂਜੇ ਸੂਏ ਝੋਟੀ।
6 ਦੰਦ, ਦੂਜਾ ਸੂਆ, 6 ਦੰਦ।
ਬਾਕੀ ਝੋਟੀ ਦੇ ਮੇਰਾ ਭਰਾ ਡਿਜ਼ਾਈਨ ਚੈੱਕ ਕਰੋ, ਕੋਈ ਐਵੇਂ ਨਾ ਕਰੇ।
ਹਾਂਜੀ
ਥਣ ਵਾਈਟ ਆ, ਵੱਡੀ ਝੋਟੀ ਆ, ਤਿਆਰ ਆ, ਬਸ ਅੱਜ ਭਲਕ 2 ਦਿਨਾਂ ਤੱਕ ਸੂਪੂਗੀ।
ਹਾਂਜੀ।
ਕੀ ਮੁੱਲ ਡਿਮਾਂਡ?
ਫੋਨ ਤੇ, ਫੋਨ ਤੇ,
ਫੋਨ ਤੇ ਭਾਜੀ ਇਹਦਾ।
ਮੁੱਲ ਫੋਨ ਤੇ।
ਹਾਂਜੀ ਹਾਂਜੀ।
ਠੀਕ ਆ, ਬਾਕੀ ਹੈ ਜਾਇਜ਼ ਆ ਬਿਲਕੁਲ।
ਹਾਂਜੀ ਹਾਂਜੀ ਹਾਂਜੀ।
ਇੱਧਰ ਇੱਕ ਤੁਹਾਨੂੰ ਮੱਝ ਦਿਖਾ ਦਿੰਦੇ ਆ, ਬਗੈਰ ਬੱਚਿਓਂ ਆ,
ਦੂਜਾ ਸੂਆ, ਵੱਡੀ ਹੈ, 10 ਕਿਲੋ ਦੁੱਧ ਬੋਲਾ ਹੀ, ਕਿੰਨੇ ਪੰਜਾਂ ਦਾ ਸੀ, ਬੱਚਾ ਨਹੀਂ ਹੈਗਾ।
ਬਗੈਰ ਬੱਚਿਓਂ ਆ, ਕੱਚਾ ਦੁੱਧ ਮੰਨ ਲਓ, ਦੁੱਧ ਮੰਨ ਲਓ।
ਹਾਂ, ਬੂਸ਼ੀ ਬਣੀ ਆ ਜੀ।
ਠੀਕ ਆ ਜੀ। ਬਾਕੀ ਸਿੰਗ ਦਾ ਡਿਜ਼ਾਈਨ ਵਿਖਾ ਦਿਓ। ਆਹ ਬੂਥੀ ਬਾਥੀ ਵੇਖ ਲਓ, ਸਿੰਗ ਖੁੱਲਾ ਬੇਸ਼ੱਕ ਹੈਗਾ, ਪਰ ਮੱਝ ਬੜੇ ਜਾਇਜ਼ ਰੇਟ ਦੇ ਵਿੱਚ ਮਿਲ ਜਾਣੀ ਆ ਤੁਹਾਨੂੰ।
ਭਾਈ ਤਾਜੀ ਸੂਈ ਆ ਕਰਮਾਲੀ, ਵੇਖੋ ਕਰਮਾਲੀ।
ਸੋ 10 ਕਿਲੋ ਦੁੱਧ ਕਰੋ ਚੈੱਕ ਇੱਕ ਵਾਰੀ।
ਹਾਂਜੀ।
ਹਾਂ, ਜ਼ਿਆਦਾ ਨਹੀਂ, 12 13 ਕਿਲੋ ਨੇ ਦੁੱਧ ਪੀ ਜਾਣਾ ਕਰਮਾਲੀ ਨੇ।
12 ਤੇ ਸਟਾਰ ਜੀ ਬੜੀ ਕੀਤੀ ਹੁੰਦੀ, ਹੋਰ ਵੱਧ ਜਾਣਾ।
ਇਹ ਫਿਰ ਸਤਨਾਮ ਕੀ ਭਾਅ ਪਰਸੋਂ ਦੀ?
ਹਜ਼ਾਰ ਘੱਟ 70 ਦੀ ਪਹੁੰਚ।
ਲਓ ਵੀ 1000 ਘੱਟ 70 ਦੀ। ਤੋਕੜ ਗੱਬਣ ਵਿਖਾ ਦਿਓ।
7 ਮਹੀਨੇ ਗੱਭਣ, 10 ਕਿਲੋ ਦੁੱਧ,
10 ਕਿਲੋ ਦੁੱਧ ਤੇ 7 ਮਹੀਨਿਆਂ ਦੀ।
ਤੇ ਜੇ ਸੂਏ ਸੂਣਾ।
ਬਾਕੀ ਆ ਮੇਰਾ ਭਰਾ ਮਾਰ ਦਿਓ ਕੈਮਰਾ ਤਸੱਲੀ ਦੇ ਨਾਲ। ਵੱਡੀ ਵੈੜ ਆ,
ਵੇਖੋ ਠੰਡੀ ਧੀਰੀ ਕਿੱਡੀ ਕਰਮਾਲੀ, ਵੇਖੋ ਲੈ।
ਹਾਂ, ਹਜ਼ਾਰ ਘੱਟ 50 ਦੀ।
ਵੱਡੀ ਵੈੜ ਆ, 1000 ਘੱਟ 50 ਦੀ।
ਹਾਂਜੀ।
ਇਹ ਕਿੰਨਵਾਂ ਸੂਆ ਸੂੰਦੀ ਆ ਜੀ?
ਦੂਜਾ ਸੂਆ ਤਿਆਰ ਹੀ ਆ ਜੀ, 2-4 ਦਿਨ ਖੜਦੀ ਆ।
2-4 ਦਿਨ ਲੈ ਜਾਊਗੀ, ਤਿਆਰੀ ਤੇ ਹੀ ਆ ਕਰਮਾਂ ਦੀ। ਦੂਜਾ ਸੂਆ, ਬਾਕੀ ਥੱਲੋਂ ਬੜੀ ਗੋਲ ਗਾਲ ਬੜੀ ਆ।
53,000 ਦੀ, 53,000 ਦੀ ਪਹੁੰਚ।
ਆਹ ਵੇਖੋ ਜੀ, 58,000 ਦੀ ਪਹੁੰਚ ਜੀ।
53 ਦੀ।
53 ਦੀ ਭਾਈ, 53 ਦੀ।
ਠੀਕ ਆ, 53 ਦੀ, ਸੌਰੀ।
53 ਦੀ।
ਅੱਗੇ ਇੱਧਰ ਵਿਖਾਉਣੇ ਤੁਹਾਨੂੰ ਅੱਗੇ ਵਾਰ ਜਰਸੀ ਕ੍ਰਾਸ ਬਰੀਡ ਆ।
ਹਾਂਜੀ, ਸੂਈ ਹੈ ਜੀ।
ਦੂਜਾ ਸੂਆ, ਮਗਰ ਬੱਚਾ।
ਦੂਜਾ ਸੂਆ ਸੂਈ ਹੈ ਜੀ। ਹਾਂਜੀ ਹਾਂਜੀ।
ਤੇ ਵੀਰ ਸਤਨਾਮ ਬਾਕੀ ਚਵਾਈ ਚੂਈ ਥੋੜੀਆਂ ਧਾਰਾਂ ਮਾਰ ਕੇ ਵੇਖ ਲਈਆਂ ਨਾ।
ਹਾਂ, ਮਰਵਾ ਦਿਆ ਜੀ।
ਭਾਈ ਮੜੀ ਆ
ਆਹ ਵਿਖਾ ਦਿਓ ਮਾੜੀ ਜੀ, ਬਿਲਕੁਲ ਓਕੇ ਰਿਪੋਰਟ ਆ। ਜੇਰ ਪਾ ਦੂਗੀ, ਉਹਦੀ ਡਿਟੇਲ ਮੇਰਾ ਭਰਾ ਲੈ ਲਿਓ ਬਾਅਦ ਵਿੱਚ।
ਹਾਂਜੀ।
ਠੀਕ ਆ ਜੀ। ਮੁੱਲ ਕੀ ਆ?
ਮੁੱਲ 43 ਦੀ ਪਹੁੰਚ।
ਅੱਗੇ ਵਿਖਾਉਣੇ ਆ ਤੁਹਾਨੂੰ ਤੋਕੜ ਗੱਬਣ। ਤੇ ਕਿੰਨੀ ਤੋਕੜ?
ਹਾਂਜੀ।
ਨੀਲੀ
ਤੋਕੜ ਜੀ।
ਮੇਰੀ ਤੋਕੜ।
ਤੋਕੜ, ਨੀਲੀ ਤੋਕੜ।
2 ਮਹੀਨੇ ਸੂਈ, 8 ਕਿਲੋ ਦੁੱਧ, ਦੂਜਾ ਸੂਆ।
ਲਓ ਵੀ ਸਿਰਫ ਤੋਕੜ, ਦੁੱਧ ਕਿੰਨਾ? 6 ਕਿ 7?
8 ਕਿਲੋ।
8 ਕਿਲੋ ਭਾਈ, 8 ਭਾਵੇਂ ਮਿਣ ਕੇ
8 ਕਿਲੋ,
ਹਾਂਜੀ
ਲੈ ਜੇ ਕੋਈ ਮਿਣ ਕੇ।
8 ਕਿਲੋ ਦੁੱਧ, ਜਰਸੀ HF cross.
ਹਾਂਜੀ।
ਹਾਂਜੀ।
ਤੇ ਕੀ ਮੁੱਲ ਵੀਰ?
ਇਹ ਆਪਣੇ 23,000 ਦੀ, 22,000 ਦੀ
23,000, 22,000 ਦੀ,
ਬਾਈ
ਪਹੁੰਚ।
22,000।
ਲਓ ਵੀ ਬਾਈ ਬਾਈ ਕਹਿੰਦੀ ਦੁਨੀਆ, ਉਹ ਗੱਲਬਾਤ ਆ।
ਬਾਈ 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 ਬਾਈ।
ਅੱਗੇ ਬਾਹਰ ਦਿਖਾਉਣੇ ਤੁਹਾਨੂੰ, ਭਾਵੇਂ ਹਰਿਆਣਵੀ ਮੰਨ ਲਓ,
ਹਾਂ, ਤੋਹਫਾ
ਆਹੋ।
ਦੇਸੀ ਵਹਿੜ ਆ ਗਈ ਆ, ਤੋਹਫਾ ਚੀਜ਼ ਆ ਗਈ ਆ।
ਤੋਹਫਾ ਤੋਹਫਾ।
3.5 ਮਹੀਨੇ ਗੱਭਣ, 6 ਕਿਲੋ ਦੁੱਧ, ਪਹਿਲਾ ਸੂਆ, ਦੂਜਿਆਂ ਤੇ ਗੱਭਣ।
ਲਓ ਵੀ ਦੂਜੇ ਪਾਸੇ ਗੱਭਣ ਆ। ਠੀਕ ਆ ਜੀ।
ਹਾਂਜੀ।
ਬਾਕੀ ਮੇਰੇ ਭਰਾਵੋ 3.5 ਮਹੀਨੇ ਦੀ ਗੱਭਣ ਆ ਤੇ 6 ਕਿਲੋ ਦੁੱਧ ਤੇ ਮੁੱਲ ਬੜਾ ਜਾਇਜ਼, ਕੋਈ 22, ਕੋਈ 25, ਕੋਈ 28 ਨਹੀਂ, 20,000 ਦੇ ਵਿੱਚੋਂ ਵੀ ਦੋ
18,000।
18,000 ਦੀ ਪਹੁੰਚ।
ਹਾਂ।
18,000 ਦੀ ਪਹੁੰਚ ਆ 100 ਕਿਲੋਮੀਟਰ।